ਤੁਸੀਂ ਕਿੱਥੋਂ ਆਏ ਮੰਮੀ ਸਵੇਰੇ ਸਵੇਰੇ?
ਮੈਂ ਤੈਨੂੰ ਪਤਾ ਸਵੇਰੇ ਸਵੇਰੇ ਗੁਰਦੁਆਰੇ ਜਾਣਾ ਹੁੰਦਾ ਤੇ ਮੈਂ ਗੁਰਦੁਆਰੇ ਆਈ ਹਾਂ ਤੇ ਤੂੰ ਹੁਣ ਉੱਠੀ? ਟਾਈਮ ਤੇ ਵੇਖ ਲੈ।
6:30 ਹੋਏ ਮੰਮੀ, ਫਿਰ ਕੀ ਹੋਇਆ ਦੱਸੋ?
ਅੱਛਾ, ਤੇਰੇ ਭਾਵੇਂ 6:30 ਹੀ ਹੋਏ, ਦੁਨੀਆ ਕਿਤੇ ਦੀ ਕਿਤੇ ਤੁਰੀ ਫਿਰਦੀ।
ਚਲੋ।
ਚੱਲ ਜਾ, ਚਾਹ ਚੂ ਬਣਾ ਕੇ ਲਿਆ, ਮੈਂ ਬੈਠੀ ਅੰਦਰ।
ਬਹਿ ਜਾਓ। ਦੋ ਦਿਨ ਹੋਏ ਨਹੀਂ ਆਈ ਨੂੰ ਤੇ ਲੱਗੀ ਮੇਰੇ ਤੇ ਹੁਕਮ ਲਾਉਣ। ਚਾਹ ਬਣਾ, ਛੇਤੀ ਉੱਠ। ਇਹ ਕੰਮਾਂ ਵਾਸਤੇ ਨਹੀਂ ਮੈਂ ਤੈਨੂੰ ਲੈ ਕੇ ਆਈ। ਤੈਨੂੰ ਤਾਂ ਮੈਂ ਦੱਸਦੀ ਆ, ਪੀ ਲੈ ਜਿਹੜੇ ਦੋ ਘੁੱਟ ਚਾਹ ਦੇ ਪੀਣੇ। ਹੁਣ ਇਹਦੇ ਵਾਸਤੇ ਮੈਂ ਚਾਹ ਬਣਾਵਾਂ। ਮੈਂ 8 ਵਜੇ ਉੱਠਣ ਵਾਲੀ, ਇਹਦੇ ਕਰਕੇ ਮੈਨੂੰ 6:30 ਵਜੇ ਉੱਠਣਾ ਪੈ ਗਿਆ। ਸਿਰ ਮੇਰਾ ਵੈਸੇ ਦਰਦ ਹੋਣ ਡਿਆ। ਕੀ ਕਰਾਂ, ਕੀ ਕਰਾਂ? ਹਾਏ ਮੰਮੀ, ਮੰਮੀ ਆਇਓ ਜਰਾ।
ਹਾਏ ਹਾਏ, ਕੀ ਹੋ ਗਿਆ ਈ? ਕੀ ਹੋਇਆ ਈ? ਦੱਸੇਂਗੀ ਵੀ?
ਮੰਮੀ, ਮੇਰੇ ਇੱਕਦਮ ਹੀ ਪੈਰ ਮੋਚ ਗਿਆ ਪਿੱਛੇ, ਪਤਾ ਹੀ ਨਹੀਂ ਲੱਗਾ, ਟਾਟ ਪਿਆ ਸੀ।
ਉੱਠ, ਉੱਠ, ਕੀ ਹੋਇਆ?
ਨਹੀਂ ਜਾਣਾ ਮੰਮੀ, ਬੜੀ ਬੁਰੀ ਹਾਲਤ ਜੇ।
ਉੱਠ। ਵੰਸ਼, ਇੱਧਰ ਆ, ਤੇਰੀ ਮਾਂ ਡਿੱਗ ਪਈ, ਉਠਾਈਏ। ਉੱਠ, ਉੱਠ। ਕੋਈ ਨਹੀਂ, ਹੌਸਲਾ ਕਰ।
ਅੱਛਾ।
ਚੱਲ।
ਓਏ ਹੋਏ, ਪੈਰ ਵੀ ਨਹੀਂ ਲੱਗਣ ਡਿਆ ਮੰਮੀ ਥੱਲੇ।
ਕੋਈ ਨਹੀਂ, ਚੱਲ ਹੌਲੀ ਹੌਲੀ, ਹੌਲੀ ਹੌਲੀ ਚੱਲ, ਉੱਧਰ ਬਹਿ।
ਹਾਏ ਮੰਮੀ, ਦੱਸੋ, ਮੈਂ ਤੁਹਾਡੇ ਸੇ ਚਾਹ ਬਣਾਣੀ ਸੀ, ਰਹਿਣ ਦੋ, ਮੈਂ ਏਦਾਂ ਹੀ ਬਣਾ ਲਾਂਗੀ।
ਨਹੀਂ ਨਹੀਂ, ਚੱਲ ਤੂੰ, ਮੈਂ ਆਪੇ ਚਾਹ ਬਣਾ ਲਾਂਗੀ।
ਨਹੀਂ ਮੰਮੀ, ਤੁਸੀਂ
ਮੈਂ ਤੇਰੇ ਲਈ ਵੀ ਬਣਾ ਕੇ ਲਿਆਉਣੀ, ਚੱਲ ਤੂੰ।
ਮੰਮੀ, ਤੁਸੀਂ ਕਿਉਂ ਬਣਾਓਗੇ? ਮੈਂ ਬਣਾ ਲਾਂਗੀ ਫੜ ਕੇ ਲੱਤ।
ਮੈਂ ਤੈਨੂੰ ਕਿਹਾ ਨਾ ਉੱਧਰ ਚੱਲ। ਚੱਲ, ਚੱਲ ਤੂੰ, ਚੱਲ। ਹੌਲੀ ਹੌਲੀ ਚੱਲ।
ਅੰਸ਼, ਤੰਗ ਨਾ ਕਰੀਂ ਦਾਦੀ ਨੂੰ, ਮੇਰਾ ਪਤਾ ਨਹੀਂ ਅੱਜ ਪੈਰ ਵੀ ਥੱਲੇ ਲੱਗਣਾ ਕਿ ਨਹੀਂ ਲੱਗਣਾ ਹੈਗਾ।
ਕੋਈ ਨਹੀਂ, ਕੋਈ ਨਹੀਂ, ਚੱਲ ਤੂੰ, ਕੋਈ ਨਹੀਂ ਤੰਗ ਕਰਦਾ ਮੈਨੂੰ।
ਹਾਏ।
ਚੱਲ ਕੋਈ ਨਹੀਂ, ਕੋਈ ਨਹੀਂ, ਤੂੰ ਨਾ ਬੈਠ ਤੇ ਮੈਂ ਤੇਰੇ ਲਈ ਕੁਛ ਲਿਆਵਾਂ ਚਾਹ ਚੂ ਬਣਾ ਕੇ।
ਕੋਈ ਗੱਲ ਨਹੀਂ।
ਤੇ ਕੋਈ ਨਹੀਂ।
ਮੈਂ ਤੇ ਕਿਹਾ ਰਹਿਣ ਦੋ। ਅੰਸ਼, ਮੇਰਾ ਤੂੰ ਫੋਨ ਫੜ, ਮੈਂ ਨਾ ਨਾਸ਼ਤਾ ਆਰਡਰ ਕਰ ਲੈਣੀ ਜ਼ੋਮੈਟੋ ਤੋਂ।
ਮੇਰੀ ਸੁਣ ਗੱਲ, ਸੱਟ ਲੱਗੀ ਹੋਏ ਤੇ ਬਾਜ਼ਾਰੋਂ ਨਾਸ਼ਤੇ ਮੰਗਾ ਕੇ ਖਾਈ ਦੇ? ਕੋਈ ਗੱਲ ਨਹੀਂ, ਮੈਂ ਤੈਨੂੰ ਨਾਸ਼ਤਾ ਬਣਾ ਦਿੰਨੀ ਆ, ਪਹਿਲਾਂ ਤੈਨੂੰ ਕੁਛ ਦਵਾਂ ਦੁੱਧ 'ਚ ਹਲਦੀ ਹੁਲਦੀ ਪਾ ਕੇ।
ਪਤਾ ਨਹੀਂ ਮੰਮੀ, ਪੈਰ ਫਿਸਲ ਕਿਵੇਂ ਗਿਆ, ਪਤਾ ਨਹੀਂ ਉਹ ਮੈਟ ਉੱਥੇ ਕਿਵੇਂ ਰਾਤੀ ਰੱਖਿਆ ਗਿਆ ਮੇਰੇ ਕੋਲੋਂ, ਅੱਗੇ ਪਿੱਛੇ ਮੈਂ ਕਦੀ ਰੱਖਿਆ ਹੀ ਨਹੀਂ ਉੱਥੇ।
ਚੱਲ ਕੋਈ ਗੱਲ ਨਹੀਂ।
ਅੰਸ਼, ਕਿਤੇ ਜਾਈਂ ਆਈਂ ਨਾ ਬਹੁਤਾ ਪੁੱਤਰ, ਫਿਰ ਮੈਂ ਆਵਾਜ਼ਾਂ ਮਾਰਦੀ ਰਹੂੰਗੀ, ਦਾਦੀ ਕਿੱਥੇ ਪਿੱਛੇ ਪਿੱਛੇ ਜਾਊਗੀ।
ਤੂੰ ਨਾ, ਤੂੰ ਬੈਠ ਇੱਥੇ ਤੇ ਮੈਂ ਨਾ ਤੇਰੇ ਲਈ ਚਾਹ ਚੂ ਕੁਛ ਲਿਆਵਾਂ। ਠੀਕ ਆ?
ਮੰਮੀ।
ਕੋਈ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਦੋ ਦਿਨ ਮੇਰੇ ਕੋਲ ਰਹਿਣ ਆਏ ਹੋ ਤੇ ਮੈਂ ਤੁਹਾਡੇ ਕੋਲ ਘਰ ਦਾ ਕੰਮ ਕਰਾਂਦੀ ਚੰਗੀ ਲੱਗਦੀ ਮੰਮੀ, ਦੱਸੋ?
ਨਹੀਂ, ਕੋਈ ਗੱਲ ਨਹੀਂ, ਤੂੰ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਪਹਿਲਾਂ ਕੱਲੀ ਚਾਹ ਲੈ ਆਵਾਂ ਕਿ ਨਾਸ਼ਤਾ ਵੀ ਨਾਲ?
ਨਹੀਂ ਨਹੀਂ, ਪਹਿਲਾਂ ਚਾਹ ਪੀ ਲੈਣੇ ਮੰਮੀ।
ਠੀਕ ਆ।
ਜਾ ਪੁੱਤ, ਨਾਲ ਦਾਦੀ ਨਾਲ ਹੈਲਪ ਕਰਾ ਲਾ ਕੁਛ। ਚਾਹ ਪੀਣੀ ਕਿ ਨਾਸ਼ਤਾ ਪਹਿਲਾਂ ਕਰਨਾ ਹੈ? ਸਭ ਕੁਝ ਖਾਵਾਂ ਪੀਵਾਂਗੀ, ਹਜੇ ਤੇ ਘਰ ਦਾ ਕੰਮ ਵੀ ਕਰਨਾ ਹੈ। ਕੱਪੜੇ ਵੀ ਧੋਣ ਵਾਲੇ ਕਾਫੀ ਪਏ ਨੇ, ਟਾਲ ਭਾਂਡਿਆਂ ਦਾ ਵੀ ਰਾਤ ਦਾ ਪਿਆ ਵਾ। ਮਾਤਾ, ਸਾਰਾ ਕੁਛ, ਸਾਰਾ ਕੁਛ ਕਰ ਆਰਾਮ ਨਾਲ। ਜਿਹੜੀ ਮੇਰੀ 2 ਘੰਟੇ ਪਹਿਲਾਂ ਦੀ ਨੀਂਦ ਖਰਾਬ ਕਰਾਤੀ ਨਾ, ਉਹ ਹੁਣ ਮੈਂ ਆਰਾਮ ਨਾਲ ਸੌਣ ਦੀ ਤਿਆਰੀ ਕਰਾਂ ਤੇ ਤੁਸੀਂ ਕੰਮ ਕਰੋ। ਗਰਮੀ ਦੀਆਂ ਛੁੱਟੀਆਂ ਤੇ ਮੈਂ ਏਦਾਂ ਹੀ ਕੱਟਾਂਗੀ ਹੁਣ।
ਅੰਜੂ।
ਹਾਂਜੀ ਮੰਮੀ।
ਅੰਦਰ ਲੇਟ ਜਾ ਨਹੀਂ ਤੇ।
ਨਹੀਂ, ਠੀਕ ਹੈ ਮੰਮੀ, ਏਦਾਂ ਹੀ ਮੈਂ।
ਹੈਂ?
ਲੱਤ ਹੀ ਨਹੀਂ ਸਿੱਧੀ ਹੋਣ ਦੀ ਮੰਮੀ।
ਤਾਂਹੀਓ ਮੈਂ ਕਿਹਾ ਅੰਦਰ ਲੇਟ ਜਾ, ਨਹੀਂ ਪਿਆ ਜਾਂਦਾ ਤੇ। ਆ ਲੈ।
ਕੋਈ ਗੱਲ ਨਹੀਂ, ਰੱਖ ਦੋ ਮੰਮੀ, ਤੁਸੀਂ ਆਪਣੀ ਵੀ ਲੈ ਆਂਦੇ।
ਆ ਕੋਈ ਨੀ, ਤੂੰ ਪੀ, ਮੈਂ ਨਾ ਰਸੋਈ ਵੇਖ ਲਾਂ ਜਰਾ।
ਮੰਮੀ, ਇਹ ਨਾਲ ਦੀ ਗੁਆਂਢਣ ਜਿਹੜੀ ਹੈਗੀ ਨਾ, ਇਹਦੀ ਬੈਲ ਮਾਰ ਲਓ, ਉਹਨੂੰ ਕਹੋ ਅੱਜ ਆਪਣੀ ਕੰਮ ਵਾਲੀ ਭੇਜ ਦੇ। ਸਫਾਈਆਂ ਸਫੂਈਆਂ, ਭਾਂਡੇ ਭੁੰਡੇ, ਕੱਪੜੇ ਕੁਪੜੇ ਸਭ ਕਰਨ ਵਾਲਾ ਹੈ, ਤੇ ਕਰ ਲੇਗੀ ਉਹ।
ਚੱਲ ਕੋਈ ਨਹੀਂ, ਹੌਲੀ ਹੌਲੀ ਮੈਂ ਕਰ ਲਾਂਗੀ, ਕੋਈ ਕੋਈ ਨਹੀਂ, ਮੈਂ ਰਸੋਈ ਵੇਖ ਲਾਂ, ਤੂੰ ਪੀ ਲੈ, ਠੀਕ ਆ?
ਮੰਮੀ, ਤੁਸੀਂ ਕਿੱਥੇ ਕਰੋਗੇ, ਦੱਸੋ? ਚਲੋ ਠੀਕ ਹੈ ਮੰਮੀ, ਕਰ ਲਿਓ ਧਿਆਨ ਨਾਲ।
ਠੀਕ ਆ।
ਸਾਫ਼ ਸਾਫ਼ ਕਰਨਾ ਕੰਮ। ਤੇਰੇ ਹੱਥ ਦੀ ਚਾਹ ਪੀਣ ਨੂੰ ਅਸੀਂ ਤਰਸਦੇ ਸਾਂ। ਅੱਜ ਉਹ ਦਿਨ ਆ ਗਿਆ ਜਿਹਨੂੰ ਅਸੀਂ ਤਰਸਦੇ ਸਾਂ। ਵਾਹ, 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 ਵਾਹ ਅੰਜੂ ਵਾਹ। ਗੱਲ ਬਣੀ ਕਿ ਨਹੀਂ ਬਣੀ, ਪਰ ਚਾਹ ਸਵਾਦ ਬਣੀ, ਇਹ ਗੱਲ ਪੱਕੀ ਹੈ। ਲੱਤ ਕਿੰਨੇ ਦਿਨ ਦਰਦ ਰਹਿਣੀ ਚਾਹੀਦੀ ਹੈ? ਹਫ਼ਤਾ 10 ਦਿਨ ਤਾਂ ਰਹਿੰਦੀ ਹੈ ਨਾ, ਬਾਅਦ ਦੀ ਬਾਅਦ ਚ ਵੇਖਾਂਗੇ। ਪਰ ਮੈਂ ਬਹਿ ਕੇ ਕੱਟਾਂਗੀ ਟਾਈਮ ਇੱਥੇ ਹੀ? ਇਹ ਤਾਂ ਗਲਤ ਹੋ ਗਿਆ ਕੰਮ। ਦਿਮਾਗ ਲਾ ਕੁਛ ਹੋਰ। ਜਾਂ ਤੇ ਕਹਿ ਦੇ, "ਮੰਮੀ, ਤੁਸੀਂ ਘਰ ਵੇਖੋ, ਮੈਂ ਪੇਕੇ ਚੱਲ ਜਾਂ ਥੋੜੇ ਦਿਨ, ਉੱਥੇ ਧਿਆਨ ਰੱਖਿਆ ਜਾਏਗਾ, ਪਰ ਤੁਸੀਂ ਘਰ ਦਾ ਧਿਆਨ ਰੱਖ ਲਓ, ਉੱਥੋਂ ਫਿਰ ਘੁੰਮਣ ਫਿਰਨ ਚੱਲ ਜਾਂਗੀ।" ਹਾਂ, ਇਹ ਆਈਡੀਆ ਵਧੀਆ ਈ। ਦਿਮਾਗ ਤੇ ਬਹੁਤ ਹੈਗਾ ਅੰਜੂ ਤੇਰਾ, ਬਸ ਚੱਲਿਆ ਥੋੜੀ ਦੇਰ ਨਾਲ ਹੈ। ਖੈਰ, ਇੱਕ ਤਾਂ ਲੱਤ ਤਾਂਹ ਕਰਕੇ ਬਹਿਣਾ ਪੈਣਾ, ਤੁਰੀ ਫਿਰਦੀ ਅੰਦਰ ਬਾਹਰ। ਹਾਏ।
ਅੰਸ਼, ਓਏ।
ਹਾਂਜੀ ਦਾਦੀ, ਮੈਂ ਕੋਈ ਹੈਲਪ ਕਰਾਵਾਂ ਤੁਹਾਡੀ?
ਨਹੀਂ ਪੁੱਤ, ਤੂੰ ਕੀ ਹੈਲਪ ਕਰਾਉਣੀ ਦੱਸ, ਤੂੰ ਮੇਰੇ ਨਾਲ ਭਾਂਡੇ ਮੰਜਵਾਉਣੇ? ਨਾ ਪੁੱਤ, ਮੈਂ ਆਪੇ ਮਾਂਜ ਲਾਂਗੀ। ਤੂੰ ਇੰਜ ਕਰ, ਵੱਡੀ ਮੰਮਾ ਕੋਲ ਜਾ, ਕਹਿ ਮੰਮਾ ਪਿਆਜ਼ ਪਿਊਜ਼ ਦੱਸੋ ਕਿੱਥੇ ਰੱਖੇ ਆ, ਤੇ ਮੈਂ ਪੁੱਤ ਭਾਂਡੇ ਧੋ ਕੇ ਨਾ ਤੇ ਸਬਜ਼ੀ ਬਣਾ ਲਾਂ, ਕੜੀ ਬਣਾ ਦਾਂ, ਹੈਂ?
ਠੀਕ ਆ ਦਾਦੀ ਅੰਮਾ, ਮੈਂ ਕਹਿ ਦਿੰਦਾ।
ਚੱਲ ਜਾ। ਜਾ।
ਵੱਡੀ ਮੰਮਾ।
ਕੜੀ ਤੇ ਬਣ ਗਈ ਤੇ ਮੈਂ ਹੁਣ ਸਫਾਈਆਂ ਕਰ ਲਵਾਂ। ਘਰੇ ਤੇ ਦਵਾਈ ਵੀ ਲਿਆਉਣੀ ਆ, ਕੀ ਕਰਾਂ ਬਸ।
ਮੰਮੀ।
ਹਾਂ।
ਕੀ ਬਣਾਇਆ ਜੇ?
ਕੜ੍ਹੀ ਬਣਾਈ ਪੁੱਤ, ਆਵੇ।
ਹਾਏ ਮੈਂ ਮਰ ਜਾਂ। ਮੰਮੀ, ਇੰਨੀ ਬੜੀ ਕੜ੍ਹੀ!
ਹੁਣ ਇਹ ਕੀ ਹੋ ਗਿਆ?
ਹਾਂ ਮੰਮੀ, ਦੋ ਜੀ ਚਾਰ ਜੀ ਅਸੀਂ ਘਰ ਵਿੱਚ, ਮਾਸਾ ਜਿਹੀ ਚੀਜ਼ ਬਣਾਈ ਦੀ ਕਿ ਇੱਕ ਡੰਗ ਦੀ ਤਾਜ਼ੀ ਤੇ ਦੂਜੇ ਡੰਗ ਦੀ ਤਾਜ਼ੀ। ਤੁਸੀਂ ਤਾਂ ਢੇਰ ਹੀ ਲਾਤਾ। ਕੀ ਗੱਲ, ਉਧਰ ਭੇਜਣੀ ਜੇ ਸਿਮਰਤ ਵੱਲ? ਉਹਦਾ ਕੀ ਫਿਕਰ ਪਿਆ ਤੁਹਾਨੂੰ?
ਚੱਲ ਪੁੱਤ, ਬਣ ਗਈ ਤੇ ਹੁਣ ਕੀ ਹੋ ਗਿਆ ਦੱਸ?
ਨਹੀਂ ਮੰਮੀ, ਆਹ ਗੱਲ ਨਹੀਂ, ਗੱਲ ਇਹ ਨਹੀਂ ਕਿ ਕੜ੍ਹੀ ਹੈ, ਗੱਲ ਹੈ ਕਿ ਤੁਹਾਨੂੰ ਪਤਾ ਰਾਸ਼ਨ ਕਿੰਨਾ ਮਹਿੰਗਾ ਆਂਦਾ ਵਾ, ਕਿੱਦਾਂ ਇਹ ਕਰਦੇ ਨੇ, ਮਕਾਨ ਦੀ ਕਿਸ਼ਤ ਵੀ ਜਾਣ ਡਈ ਹੈ।
ਕੜ੍ਹੀ ਆ।
ਤੁਸੀਂ ਪਤਾ ਨਹੀਂ ਕੀ ਉਜਾੜਾ ਪਾਉਣ ਲੱਗੇ ਹੋ। ਤੁਸੀਂ ਭਈ ਬਹਿ ਜਾਓ, ਮੈਂ ਆਪੇ ਕਰ ਲੈਣੀ ਆ। ਮੈਨੂੰ ਤਾਂ ਲੱਗਦਾ ਤੁਸੀਂ ਜਿੰਨਾ ਇੱਥੇ ਬਣਾਉਣਾ, ਓਨਾ ਤੁਸੀਂ ਸਿਮਰਤ ਨੂੰ ਭੇਜਣਾ ਹੈਗਾ ਘਰੇ।
ਹਾਏ ਹਾਏ ਅੰਜੂ, ਤੈਨੂੰ ਕੀ ਹੋ ਗਿਆ? ਅੱਗੇ ਮੈਂ ਕੀ ਜਿੱਦਣ ਦੀ ਆਈ ਸਿਮਰਤ ਨੂੰ ਭੇਜਣ ਡਈ ਆ।
ਪਰ ਮੰਮੀ, ਚੌਂਕੇ 'ਚ ਤਾਂ ਤੁਹਾਨੂੰ ਅੱਜ ਵਾੜਿਆ ਨਾ। ਹਾਏ ਮੈਂ ਮਰ ਜਾਂ, ਇੰਨਾ ਸਾਬਣ ਖੋਰ ਵੀ ਦਿੱਤਾ ਜੇ ਮੰਮੀ।
ਹਾਏ ਹਾਏ, ਭਾਂਡੇ ਮਾਂਜੇ, ਖਾ ਲਿਆ ਸਾਬਣ ਤੇਰਾ।
ਕੀ ਕਰੀ ਜਾਂਦੇ ਮੰਮੀ? ਬਹਿ ਜਾਓ, ਮੈਂ ਆਪੇ ਸਫਾਈਆਂ ਕਰ ਲੈਣੀ ਆ।
ਨਹੀਂ ਜਾ, ਲੱਤ ਸਾਂਭ ਜਾ ਕੇ, ਮੈਂ ਕਰ ਦਿੰਨੀ ਸਫਾਈਆਂ, ਏਡੇ ਵਹਿਮ ਨਹੀਂ ਕਰੀਦੇ ਹੁੰਦੇ। ਜਾ, ਐਡੀ ਤੂੰ ਸਿਆਣੀ ਹੋ ਗਈ ਕਿਤੇ, ਆਹ ਵਰਤਦਾ, ਉਹ ਵਰਤਦਾ, ਦੱਸ ਕੰਮ ਕਰਨੇ ਤੇ ਸਾਬਣ ਵੀ ਲੱਗਣਾ, ਸਬਜ਼ੀ ਬਣਾਉਣੀ ਤੇ ਉਹਦੇ ਚ ਤੜਕਾ ਵੀ ਲੱਗਣਾ।
ਦੱਸੋ, ਇਹ ਖਾ ਗਏ ਕਿ ਨਹੀਂ ਅੰਸ਼ ਦਲੀਆ?
ਨਾ।
ਤੇ ਤੁਸੀਂ ਥੋੜਾ ਬਣਾਉਣਾ ਸੀ ਮੰਮੀ, ਉਹ ਵੀ ਵੇਖ ਲਓ।
ਨਹੀਂ, ਥੋੜਾ ਵਾ, ਵਿੱਚੇ ਹੀ ਛੱਡ ਗਿਆ, ਫੇਰ ਕੀ ਹੋ ਗਿਆ? ਬੱਚੇ ਏਦਾਂ ਹੀ ਕਰਦੇ ਹੁੰਦੇ। ਅੰਜੂ, ਕਿੱਦਾਂ ਦੀ ਹੋ ਗਈ ਤੂੰ ਕੱਲੀ ਰਹਿ ਰਹਿ ਕੇ?
ਕੱਲੀ ਰਹਿਣ ਵਾਲੀ ਗੱਲ ਨਹੀਂ ਮੰਮੀ, ਜਦ ਅਸੀਂ ਦੋ ਜੀਆਂ ਦਾ ਬਣਾਉਣੀ, ਮੈਂ ਓਨੀ ਚੀਜ਼ ਬਣਾਉਣੀ। ਜੇ ਅੱਜ ਚਾਰ ਜੀ ਅਸੀਂ ਇਕੱਠੇ ਹੋਏ ਆ ਤੇ ਚੀਜ਼ ਤਾਂ ਵੀ ਉਸੇ ਹਿਸਾਬ ਨਾਲ ਬਣਾਓ ਨਾ। ਮੈਂ ਉਜਾੜਾ, ਮੈਨੂੰ ਨਹੀਂ ਜੇ ਪਸੰਦ ਹੈਗਾ ਉਜਾੜਾ।
ਚੱਲ ਜਾ ਤੂੰ, ਬਹਿ ਜਾ ਕੇ, ਮੈਂ ਰੋਟੀ ਪਾਣੀ ਲਿਆਉਣੀ ਆ, ਸਫਾਈਆਂ ਕਰ ਲਾਂ ਪਹਿਲਾਂ, ਜਾ।
ਸਫਾਈਆਂ ਕਰੋਗੇ ਨਾ, ਨਾਲ ਮਸ਼ੀਨ ਲਾ ਦੇਣਾ। ਕੱਪੜੇ ਹੈਗੇ ਨੇ, ਆਟੋਮੈਟਿਕ ਮਸ਼ੀਨ ਹੈਗੀ, ਕੱਪੜੇ ਸੁੱਟ ਦੇਣਾ ਉਹਦੇ 'ਚ।
ਸਰਫ ਪਾ ਦੀਂ, ਫੇਰ ਕਹੇਂਗੀ ਸਰਫ ਜ਼ਿਆਦਾ ਪਾਤੀ।
ਉਹਦੇ 'ਚ ਢੱਕਣ ਬਣੇ ਹੁੰਦੇ ਨੇ, ਸਿਰਫ ਓਨਾ ਕੁ ਪੈਣਾ ਸਰਫ, ਜ਼ਿਆਦਾ ਪੈਣਾ ਹੀ ਨਹੀਂਗਾ।
ਚੱਲ।
ਲਾ ਲਓ ਮਸ਼ੀਨ।
ਠੀਕ ਆ। ਹਾਏ ਹਾਏ ਭੈਣਾ, ਕੋਈ ਹੱਜ ਨਹੀਂ ਕਿਤੇ ਰਹਿਣ ਦਾ ਵੀ। ਨੂੰਹਾਂ ਦੇ ਹੱਥਾਂ 'ਚ ਨਾ ਰੱਬ ਪਾਵੇ। ਇੰਨਾ ਕੱਪੜੇ ਨੇ ਨਾ ਢੇਰ ਹੀ ਲਾਏ ਆ, ਵੀ ਆਏਗੀ ਤੇ ਧੋਏਗੀ। ਦੱਸ, ਹੈਂ? ਫੇਰ ਕਹੇਗੀ ਸਰਫ ਬੜਾ ਵਰਤਤਾ ਮੇਰਾ। ਦੱਸ, ਕੱਪੜੇ ਸਰਫ ਪਾਏ ਧੁੱਪਣੇ ਕਿ ਪਾਣੀ ਨਾਲ ਧੁੱਪ ਜਾਣੇ, ਸਾਫ਼ ਹੋ ਜਾਣੇ? ਹੱਦ ਹੀ ਹੋਈ ਇਹਦੇ ਵਾਲੀ ਤੇ ਕੁੜੀ ਵਾਲੀ। ਸਿਮਰਤ ਜਿੱਦਾਂ ਦੀ ਮਰਜ਼ੀ ਆ, ਕੰਮ ਤੇ ਮੈਂ ਜ਼ਰੂਰ ਕਰਦੀ, ਪਰ ਮੈਨੂੰ ਉਹਨੇ ਕਦੀ ਮਾੜਾ ਚੰਗਾ ਨਹੀਂ ਬੋਲਿਆ। ਇਹ ਇੰਨਾ ਬੋਲਦੀ ਕੱਲੀ ਰਹਿ ਰਹਿ ਕੇ, ਪਤਾ ਨਹੀਂ ਕੀ ਇਹਨੂੰ ਗੰਦੀ ਆਦਤ ਪੈ ਗਈ ਹੈ ਕੱਲੀ ਰਹਿ ਰਹਿ ਕੇ।
ਇਹਨਾਂ ਨੂੰ ਵੀ ਮਾੜਾ ਜਿਹਾ ਗੇੜਾ ਆ ਲੇ, ਓਨਾ ਚਿਰ ਮੈਂ ਸਫਾਈ ਕਰਦਾ। ਅੰਜੂ ਦੇ ਵੀ ਨਖਰੇ ਬੜੇ ਭਰਾਵਾ, ਨਾਲੇ ਕੰਮ ਕਰੋ ਤੇ ਨਾਲੇ ਇਹਨਾਂ ਦੀਆਂ ਗੱਲਾਂ ਸੁਣੋ। ਇੰਜ ਉਂਜ ਕਹੇਗੀ ਚਿੱਕੜ ਕਰਤਾ। ਕਰਦਾ ਪਾਣੀ।
ਮੰਮੀ।
ਲੈ, ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਤੁਸੀਂ ਇੱਧਰ ਆਏ ਜੇ?
ਆਹੋ, ਡਿੱਗ ਪਈ ਤੁਰੀ ਤੁਰੀ ਜਾਂਦੀ। ਮੈਂ ਇੱਧਰ ਤੇ ਆਈ, 2-3 ਦਿਨ ਹੋ ਗਏ ਆ।
ਕੌਣ ਡਿੱਗ ਪਈ?
ਅੰਜੂ।
ਅੱਛਾ।
ਤੇ ਉਹ ਮੈਂ ਕਿਹਾ ਚੱਲ ਕੰਮ ਕਰਦਾ ਹੁਣ, ਤਾਂ ਕਰਕੇ ਲੱਗੀ ਆ।
ਆ ਜਾਓ।
ਕੱਪੜੇ ਧੋ ਕੇ ਹਟੀ। ਚੱਲ ਪੁੱਤ।
ਬਈਏ ਘੜੀ, ਆ ਰੱਖੋ ਵਾਈਪਰ।
ਮੈਂ ਪੁੱਤ ਮਾਰ ਦਿੰਨੀ ਆ, ਉਹਦੀ ਲੱਤ ਤੇ ਸੱਟ ਲੱਗੀ ਆ।
ਓਏ ਆ ਜਾਓ ਇੱਧਰ।
ਚੱਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਚਾਲ ਜੇ?
ਬਸ ਵਧੀਆ, ਤੁਸੀਂ ਸੁਣਾਓ, ਠੀਕ
ਬਹਿ ਜਾਓ। ਤੁਸੀਂ ਕਿਹੜੇ ਵੇਲੇ ਆਏ ਹੋ?
ਬਸ ਜਦੋਂ ਤੁਸੀਂ ਵੇਖ ਲਿਆ।
ਵੇਖ ਲਓ, ਮੰਮੀ ਇੱਧਰ ਆਏ ਤੇ ਤੁਹਾਡੇ ਪੈਰ ਇੱਧਰ ਪਏ ਨੇ, ਨਹੀਂ ਤਾਂ ਤੁਸੀਂ ਉੱਧਰ ਹੀ ਰਹਿੰਦੇ ਹੋ। ਮੈਨੂੰ ਲੱਗਦਾ ਰਹਿਣ ਆਏ ਹੋਏ ਹੋ।
ਨਹੀਂ ਦੀਦੀ, ਤੁਹਾਨੂੰ ਮਿਲਣ ਤੇ ਆਉਣੀ ਆ, ਤੁਹਾਨੂੰ ਉਦਾਂ ਹੀ ਲੱਗਦਾ ਵਾ। ਨਾਲੇ ਤੁਸੀਂ ਕਿੰਨਾ ਕੁ ਉੱਧਰ ਜਾਂਦੇ ਜੇ, ਦੱਸੋ?
ਮੈਨੂੰ ਕੀ ਕਰਾਂ, ਮੈਨੂੰ ਤਾਂ ਟਾਈਮ ਹੀ ਨਹੀਂ ਲੱਗਦਾ ਜੇ ਦੀਦੀ, ਮਸਾਂ ਟਾਈਮ ਨਹੀਂ ਜੇ ਲੱਗਦਾ ਹੈਗਾ।
ਹੁਣ ਮੰਮੀ ਉੱਧਰ ਹੁੰਦੇ ਆ ਤੇ ਫਿਰ ਮੈਂ ਉੱਧਰ ਹੀ ਜਾਣਾ ਆ ਨਾ।
ਇਹ ਤਾਂ ਗੱਲ ਹੈ, ਜਿੱਧਰ ਮਾਵਾਂ ਹੋਣ ਉੱਧਰ ਹੀ ਸਾਰੇ ਆਉਂਦੇ ਨੇ।
ਅੱਛਾ, ਮੇਰੀ ਗੱਲ ਸੁਣੋ, ਕਹਿੰਦੇ ਤੁਹਾਡੇ ਪੈਰ ਤੇ ਸੱਟ ਲੱਗ ਗਈ ਆ।
ਆਹੋ, ਪਤਾ ਕੀ ਹੋਇਆ, ਮੈਂ ਸਵੇਰੇ ਮੰਮੀ ਗੁਰਦੁਆਰਾ ਸਾਹਿਬ ਤੋਂ ਆਂਦੇ ਸੀ ਤੇ ਮੈਂ ਕਿਹਾ ਚੱਲ ਆਏ ਤੁਸੀਂ ਬੈਠੋ, ਮੈਂ ਚਾਹ ਬਣਾਨੀ ਆ। ਉਹ ਮੈਟ ਜਿਹਾ ਕਿਤੇ ਪਿਆ ਸੀ ਭਾਂਡਿਆਂ ਵਾਲੇ ਦੇ ਲਾਗੇ, ਉਹ ਮੇਰਾ ਪੈਰ, ਚੱਪਲ ਵੀ ਦੂਜੀ ਸੀ ਉਹੋ ਜਿਹੀ, ਉਹ ਸਲਿੱਪ ਹੀ ਹੋ ਗਿਆ ਤੇ ਇੱਕਦਮ ਹੀ ਡਿੱਗੀ। ਇੰਨਾ ਹਿੱਸਾ ਤੇ ਮੇਰਾ ਚੱਲਦਾ ਹੀ ਨਹੀਂ ਪਿਆ। ਤਾਂ ਮੰਮੀ ਨੇ ਜਿੱਦਬਾਜ਼ੀ ਕੀਤੀ, ਕਹਿੰਦੇ ਤੂੰ ਬਹਿ ਜਾ ਆਰਾਮ ਨਾਲ, ਕੋਈ ਨਹੀਂ ਮੈਂ ਕਰ ਲੈਂਦੀ। ਮੈਂ ਤਾਂ ਕਿਹਾ ਮੰਮੀ ਉੱਥੇ ਵੀ ਤੁਸੀਂ ਕੰਮ ਕਰਦੇ ਰਹਿੰਦੇ, ਇੱਥੇ ਤਾਂ ਆਰਾਮ ਕਰੋ। ਕਹਿੰਦੇ ਕੋਈ ਗੱਲ ਨਹੀਂ, ਕੰਮ ਨਾਲ ਕੀ ਹੈ, ਕੰਮ ਤਾਂ ਮੈਂ ਉੱਥੇ ਵੀ ਕਰਦੀ ਸੀ, ਇੱਥੇ ਵੀ ਕਰ ਲਊਂ।
ਭਾਬੀ, ਜ਼ਿਆਦਾ ਸੱਟ ਤੇ ਨਹੀਂ ਲੱਗੀ?
ਪਤਾ ਨਹੀਂ, ਹਜੇ ਤੇ ਚੈੱਕ ਕਰਾਉਣ ਜਾਣਾ ਮੈਂ, ਬਸ ਮੇਰੀ ਲੱਤ ਨਹੀਂ ਹਿੱਲਣ ਦੀ।
ਤੁਸੀਂ ਚੈੱਕ ਕਰਾਉਣ ਹੀ ਨਹੀਂ ਗਏ? ਕਦੋਂ ਦੀ ਲੱਗੀ ਆ ਸੱਟ?
ਸਵੇਰੇ ਸਵੇਰੇ ਲੱਗੀ ਹੈ ਕੋਈ 6:30 ਵਜੇ।
ਹੋਰ ਮੰਮੀ, ਤੁਸੀਂ ਸੁਣਾਓ, ਠੀਕ ਹੋ?
ਠੀਕ ਆ ਪੁੱਤ, ਤੂੰ ਸੁਣਾ, ਠੀਕ ਆ?
ਹਾਂਜੀ।
ਮੰਮੀ ਨੂੰ ਤੇ ਮੈਂ ਲਿਆਈ ਸੀ ਇੱਧਰ ਆਰਾਮ ਕਰਾਉਣ ਨੂੰ ਕਿ ਚੱਲ ਮੇਰੇ ਕੋਲ ਰਹਿਣ, ਹਫ਼ਤਾ ਮਹੀਨਾ ਰਹਿਣ ਤੇ ਮੈਂ ਆਰਾਮ ਕਰਾਵਾਂ। ਮੈਨੂੰ ਕੀ ਪਤਾ ਸੀ ਮੇਰੇ ਨਾਲ ਭਾਣਾ ਪੈ ਜਾਣਾ ਹੈਗਾ ਤੇ ਮੰਮੀ ਨੂੰ ਵੀ ਕਰਨਾ ਪਏਗਾ ਇੱਥੇ ਵੀ ਕੰਮ। ਮੈਨੂੰ ਬੜਾ ਹੀ ਮਹਿਸੂਸ ਹੋਣ ਡਿਆ।
ਚੱਲ ਕੋਈ ਨਹੀਂ ਪੁੱਤ, ਕੰਮ ਕਰਨ ਨਾਲ ਕਿਹੜੀ, ਜਿੰਨਾ ਚਿਰ ਚੱਲਦੇ ਹੱਡ ਪੈਰ।
ਪਰ ਨਹੀਂ, ਫੇਰ ਵੀ ਮੰਮੀ, ਮੈਂ ਤਾਂ ਸੋਚਿਆ ਸੀ ਚੱਲ ਆਰਾਮ ਕਰਨਗੇ। ਮੈਂ ਉਸ ਦਿਨ ਗਈ ਆ 3-4 ਦਿਨ ਪਹਿਲਾਂ, ਮੈਂ ਤਾਂ ਕਹਿੰਦੀ ਧੰਨ ਆ ਬਈ ਸਾਡੀ ਮਾਂ, ਸਾਰਾ ਹੀ ਕੰਮ ਆਪ ਉੱਥੇ ਕਰਨ ਦੇ, ਤੇ ਉਹ ਮਹਾਰਾਣੀ ਨੇ ਹਜੇ ਤੱਕ ਕੰਮ ਸਿੱਖਿਆ ਹੀ ਨਹੀਂ ਚੱਜ ਨਾਲ ਕਰਨਾ, ਬਸ ਉਹਦਾ ਮੂੰਹ ਹੀ ਚੱਲਦਾ ਵਾ ਖਾਣ 'ਚ।
ਮੰਮੀ, ਬਣਾਓ ਫਿਰ ਦੀਦੀ ਵਾਸਤੇ ਥੋੜੀ ਥੋੜੀ ਚਾਹ, ਪੀ ਲੈਣਗੇ।
ਭਾਬੀ, ਚਾਹ ਮੈਂ ਪੀ ਕੇ ਆਈ ਆ। ਸਿਮਰਤ ਡਈ ਸੀ ਆਲੂ ਵਾਲੇ ਪਰੌਂਠੇ ਬਣਾਉਣ ਤੇ ਉਹਨੇ ਮੈਨੂੰ ਵੀ ਪਰੌਂਠਾ ਖਵਾਤਾ ਤੇ ਨਾਲ ਚਾਹ, ਤੇ ਮੇਰਾ ਤੇ ਢਿੱਡ ਨਾ ਐ ਫੁੱਲ ਹੋਇਆ ਪਿਆ, ਬਸ ਪਾਣੀ ਪੀਣਾ ਸੀ।
ਸਿਮਰਤ ਨੇ ਪਰੌਂਠਾ, ਉਹ ਵੀ ਆਲੂ ਵਾਲਾ? ਮੈਂ ਤਾਂ ਕਦੀ ਸੁਣਿਆ ਨਹੀਂ ਉਹਨੇ ਚੌਂਕੇ 'ਚ ਪੈਰ ਰੱਖਿਆ ਹੋਵੇ ਮੰਮੀ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਅੰਜੂ, ਉਹ ਤੇ ਮੈਂ ਆਪ ਹੀ ਨਹੀਂ ਇਹਨੂੰ ਕਰਨ ਦਿੰਦੀ, ਕਰ ਲੈਂਦੀ ਉਹ ਸਭ ਕੁਝ।
ਕਿਉਂ ਭਾਬੀ?
ਅੱਛਾ।
ਉਹਨੂੰ ਸਾਰੀ ਜਾਚ ਆ ਰੋਟੀ ਪਾਣੀ ਦੀ। ਨਾਲੇ ਇਹ ਥੋੜਾ ਕਿ ਮੰਮੀ ਉੱਥੇ ਰੋਟੀ ਪਾਣੀ ਬਣਾਉਂਦੇ ਆ, ਉਹ ਵੀ ਬਣਾਉਂਦੀ ਆ। ਉਹ ਤੇ ਮੰਮੀ ਆਪਣੀ ਮਰਜ਼ੀ ਨਾਲ ਹੀ ਕੰਮ ਕਰਦੇ ਉੱਥੇ, ਜਿੰਨਾ ਕੁ ਦਿਲ ਕਰੇ ਉਹਨਾਂ ਦਾ।
ਉਹ ਮੈਨੂੰ ਪੁੱਤ ਕੁਛ ਕਹਿੰਦੀ ਨਹੀਂ ਵੀ ਆਹ ਕਰ, ਆਹ ਕਰ, ਉਹ ਤੇ ਮੈਂ ਆਪਣੀ ਮਰਜ਼ੀ ਨਾਲ ਕਰਦੀ ਆ ਵੀ ਚੱਲ ਸਰੀਰ ਚੱਲਦਾ ਰਹਿੰਦਾ।
ਪਰ ਮੰਮੀ, ਮੈਂ ਉਸ ਦਿਨ ਆਈ ਸੀ ਤੇ ਤੁਸੀਂ ਤੇ ਕੱਪੜੇ ਵੀ ਕਰ, ਪਰਦੇ ਧੋ, ਸਫਾਈਆਂ ਕਰਵਾ, ਇਹ ਕਰ, ਉਹ ਕਰ, ਲੱਗੇ ਹੋਏ ਸੀ ਤੁਸੀਂ।
ਚੱਲ ਕਿਸੇ ਵੇਲੇ ਜ਼ਿਆਦਾ ਹੁੰਦਾ ਫਿਰ ਕਰ ਲਈਦਾ, ਕੋਈ ਗੱਲ ਨਹੀਂ, ਬਾਜ਼ਾਰ ਦੇ।
ਭਾਬੀ, ਕੋੜ ਕੇ।
ਹਾਏ ਹਾਏ।
ਭਾਬੀ।
ਹਾਂ।
ਛੋਟਾ ਜਿਹਾ ਬੱਚਾ ਸੀ ਆ, ਸਲਵਾਰ ਝਾੜੋ ਆਪਣੀ।
ਹਾਏ, ਅੱਛਾ ਮੰਮੀ, ਹਾਏ ਰੱਬਾ।
ਹਾਏ ਹਾਏ ਅੰਜੂ, ਤੂੰ ਤੇ ਚੰਗੀ ਭਲੀ ਅੰਜੂ, ਤੂੰ ਤੇ ਕਹਿੰਦੀ ਮੰਮੀ ਮੇਰੀ ਲੱਤ ਨਹੀਂ ਹਿੱਲਣ ਡਈ।
ਮੰਮੀ, ਆਹ ਵੇਖ ਲਓ।
ਹਾਂ।
ਭਾਬੀ ਚੰਗਾ ਭਲਾ ਨੱਚਣ ਡਏ ਆ, ਤੁਸੀਂ ਕਹਿੰਦੇ ਜੇ ਕਿ ਇਹ ਠੀਕ ਨਹੀਂ ਹੈ।
ਨਹੀਂ ਮੰਮੀ, ਜਦੋਂ ਕਹਿੰਦੇ ਨਾ ਅਚਾਨਕ ਕੁਝ ਹੋਵੇ ਤੇ ਦੁੱਖ ਤਕਲੀਫ ਇੱਕਦਮ ਨਿਕਲ ਜਾਂਦਾ ਹੈਗਾ ਵਾ। ਐਦਾਂ ਨਾ ਵੇਖੋ ਮੰਮੀ ਮੇਰੇ ਵੱਲ ਤੁਸੀਂ।
ਭਾਬੀ, ਕਿਉਂ ਝੂਠ ਮਾਰਨ ਡਏ ਜੀ? ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵਾ। ਤੁਹਾਨੂੰ ਪਤਾ, ਜਿਹੜੀ ਤੁਹਾਡੀ ਸਹੇਲੀ ਆ ਨਾ, ਉਹ ਮੇਰੇ ਹੀ ਉਧਰ ਵਿਆਹੀ ਆ। 2 ਮਹੀਨੇ ਹੋਏ ਵਿਆਹ ਨੂੰ, ਤੇ ਤੁਸੀਂ ਉਹਦੇ ਨਾਲ ਇੱਧਰ ਗੱਲ ਕੀਤੀ ਸੀ ਕਿ ਮੇਰੀ ਸੱਸ ਸਾਰਾ ਕੰਮ ਘਰ ਦਾ ਉਧਰ ਸਾਂਭਦੀ ਆ ਤੇ ਮੇਰੇ ਵੱਲ ਇੱਧਰ ਕੋਈ ਵੀ ਨਹੀਂ ਆ। ਪਹਿਲੀ ਗੱਲ ਭਾਬੀ, ਅੱਡ ਹੋਣ ਨੂੰ ਤੁਸੀਂ ਕਿਹਾ ਸੀ, ਤੇ ਜਦੋਂ ਅੱਡ ਹੋ ਗਏ, ਮੰਮੀ ਨੂੰ ਤੁਸੀਂ ਨਾਲ ਰੱਖਿਆ ਹੀ ਨਹੀਂ ਉਦੋਂ, ਤੇ ਮੰਮੀ ਨੇ ਫਿਰ ਉੱਧਰ ਹੀ ਕੰਮ ਕਰਨਾ। ਹੁਣ ਤੁਹਾਨੂੰ ਵੇਖ ਵੇਖ ਕੇ ਗੁੱਸਾ ਚੜਦਾ ਹੈ ਕਿ ਸਿਮਰਤ ਨਾਲ ਸਾਰਾ ਘਰ ਸਾਂਭਦੀ ਹੈ ਮੰਮੀ। ਮੈਨੂੰ ਇਸ ਗੱਲ ਦਾ ਪਤਾ ਸੀ ਕਿ ਤੁਸੀਂ ਕਿਸੇ ਚਾਲ ਨਾਲ ਹੀ ਮੰਮੀ ਨੂੰ ਇੱਧਰ ਲਿਆਓਗੇ, ਤੇ ਉਹ ਚਾਲ ਸਾਫ਼ ਸਾਹਮਣੇ ਆ ਗਈ। ਮੰਮੀ, ਸਿਰਫ ਤੁਹਾਨੂੰ ਕੰਮ ਕਰਕੇ ਇੱਧਰ ਲਿਆਂਦਾ ਗਿਆ ਹੈ, ਹੋਰ ਕਿਸੇ ਚੀਜ਼ ਕਰਕੇ ਨਹੀਂ।
ਚੱਲ ਪੁੱਤ,
ਸਾਰਾ ਕੁਝ ਤੁਹਾਡੀਆਂ ਅੱਖਾਂ ਸਾਹਮਣੇ ਆ।
ਮੰਮੀ, ਗਲਤੀ ਹੋ ਗਈ ਮੇਰੇ ਕੋਲੋਂ।
ਕੋਈ ਨੀ ਪੁੱਤ, ਤੂੰ ਨਾ ਬੁਰੀ ਬਣ, ਕੋਈ ਗੱਲ।
ਨਹੀਂ ਦੀਦੀ, ਮੇਰੇ ਕੋਲ ਗਲਤੀ ਹੋ ਗਈ। ਮੈਂ ਵੀ ਨਾ ਆਂਢ ਗੁਆਂਢ ਦੀ ਗੱਲਾਂ 'ਚ ਆ ਗਈ ਆ। ਸਾਰੇ ਮੈਨੂੰ ਰੋਜ਼ ਕਹਿੰਦੇ ਸੀ, ਕਦੀ ਆਪਣੀ ਦਰਾਣੀ ਘਰ ਜਾ ਕੇ ਤੇ ਵੇਖ, ਤੇਰੀ ਸੱਸ ਵੇਖ ਕਿਵੇਂ ਘਰ ਚਮਚਮਾ ਕੇ ਬੈਠੀ ਓ, ਉਹਨੂੰ ਵੇਖ ਕਿੰਨੀ ਐਸ਼ ਦਿੰਦੀ ਓ। ਸੁਣ ਕੇ ਥੋੜਾ ਬਹੁਤਾ ਤਾਂ ਹੁੰਦਾ ਹੀ ਆ ਨਾ। ਫਿਰ ਮੰਮੀ ਮੇਰਾ ਗੇੜਾ ਵੀ ਘੱਟ ਮਾਰਦੇ ਸੀ ਤੇ ਮੈਨੂੰ ਹੋਇਆ ਗਰਮੀ ਦੀਆਂ ਛੁੱਟੀਆਂ ਵੀ ਪੈ ਗਈਆਂ ਹੋਈਆਂ, ਬੱਚਿਆਂ ਨੂੰ ਲੈ ਕੇ ਕਿਤੇ ਆਣਾ ਜਾਣਾ, ਜਾਊਂ ਕਿੱਦਾਂ? ਸਿੱਧਾ ਕਹੂਗੀ ਤੇ ਸਿਮਰਤ ਨੇ ਆਉਣ ਨਹੀਂ ਦੇਣਾ ਸੀ।
ਮੈਂ ਉਹੀ ਤੇ ਕਹਿੰਦੀ ਆ ਭਾਬੀ, ਅਸੀਂ ਅੱਡ ਬਾਰੇ ਤੇ ਹੋ ਜੰਨੇ ਆ, ਉਦੋਂ ਸਾਨੂੰ ਲੱਗਦਾ ਕਿ ਅਸੀਂ ਇਕੱਲੇ ਖੁਸ਼ ਰਵਾਂਗੇ, ਪਰ ਬਾਅਦ ਵਿੱਚ ਪਤਾ ਲੱਗਦਾ ਆ ਕਿ ਨਹੀਂ, ਪਰਿਵਾਰ ਦੇ ਸਾਥ ਦੀ ਕਿੰਨੀ ਲੋੜ ਹੁੰਦੀ ਆ। ਖਾਸ ਕਰਕੇ ਸੱਸ ਮਾਂ ਦੀ ਬਹੁਤ ਲੋੜ ਹੁੰਦੀ ਆ। ਜੇ ਇਸ ਟਾਈਮ ਉਹ ਤੁਹਾਡੇ ਕੋਲ ਹੋਣ ਤੇ ਤੁਹਾਡੀ ਕੇਅਰ ਵੀ ਕਰਨ, ਬੱਚਿਆਂ ਦੀ ਕੇਅਰ ਵੀ ਕਰਨ, ਕੰਮ ਵੀ ਕਰਨ। ਪਰ ਹੁਣ ਆਪਾਂ ਕੀ ਕਰ ਸਕਦੇ ਹਾਂ?
ਜੇ ਤੇਰਾ ਮਨ ਬਦਲ ਗਿਆ ਸੀ ਤੇ ਤੂੰ ਉਦਾਂ ਹੀ ਕਹਿ ਦਿੰਦੀ ਕਿ ਮੰਮੀ ਉੱਧਰ ਵੀ ਆਇਆ ਜਾਇਆ ਕਰੋ ਤੇ ਇੱਧਰ ਵੀ ਆਇਆ ਜਾਇਆ ਕਰੋ, ਪਿਆਰ ਨਾਲ ਹੀ ਆ ਜਾਂਦੇ ਹੋ।
ਇਹੀ ਤਾਂ ਗਲਤੀ ਹੋ ਗਈ ਦੀਦੀ, ਇਹੀ ਤਾਂ ਦਿਮਾਗ ਖਰਾਬ ਹੁੰਦਾ ਸਾਡੀਆਂ ਨੂੰਹਾਂ ਦਾ। ਆਂਢ ਗੁਆਂਢ ਦੀਆਂ ਗੱਲਾਂ 'ਚ ਤੇ ਆਨੇ ਆਨੇ ਆ, ਇਹ ਬਸ ਲੋਕਾਂ ਦੀਆਂ ਗੱਲਾਂ 'ਚ ਹੀ ਆ ਗਈ ਮੈਂ। ਬਸ ਇਹ ਦੂਰੋਂ ਵੇਖਦੀ ਰਹੀ ਕਿ ਮੰਮੀ ਉਹਦਾ ਕਰਦੇ ਬਹੁਤ ਹੈ, ਮੈਨੂੰ ਤਾਂ ਪਤਾ ਨਹੀਂ ਸਿਮਰਤ ਵੀ ਘਰ ਸਾਂਭਣ ਲੱਗ ਪਈ। ਮੈਨੂੰ ਤਾਂ ਇਹੀ ਲੱਗਾ ਸੀ ਮੰਮੀ ਕਿ ਤੁਸੀਂ ਘਰ ਨੂੰ ਸਾਂਭ ਕੇ ਬੈਠੇ ਹੋ। ਗਲਤੀ ਹੋ ਗਈ ਮੰਮੀ, ਮੈਂ ਤੁਹਾਡੇ ਨਾਲ ਬਹਾਨੇਬਾਜ਼ੀ 'ਚ ਤੁਹਾਨੂੰ ਕੰਮ ਦਾ ਲਾਇਆ ਸਵੇਰ ਦਾ। ਸੌਰੀ ਮੰਮੀ, ਮੈਨੂੰ ਮਾਫ ਕਰ ਦਿਓ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ।
ਤੁਸੀਂ ਵੀ ਦੀਦੀ ਮੈਨੂੰ ਮਾਫ ਕਰ ਦਿਓ।
ਨਾਲੇ ਭਾਬੀ, ਉਹਨਾਂ 'ਚ ਵੀ ਜਾਨ ਆ। ਚੱਲ ਉੱਥੇ ਤੇ ਆਪਣੀ ਮਰਜ਼ੀ ਨਾਲ ਕੰਮ ਕਰਦੇ ਆ, ਕਰਵਾਓ ਤੁਸੀਂ ਕੰਮ, ਪਰ ਇੰਨਾ ਵੀ ਨਾ ਕਰਵਾਓ ਕਿ ਉਹਨਾਂ ਨੂੰ 2 ਮਿੰਟ ਬੈਠਣ ਹੀ ਨਾ ਦਿਓ।
ਨਹੀਂ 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 ਦੀਦੀ, ਮੈਂ ਉਹਨਾਂ ਕੋਲ ਕੋਈ ਕੰਮ ਨਹੀਂ ਹੁਣ ਕਰਾਵਾਂਗੀ। ਮੈਨੂੰ ਤਾਂ ਬਸ ਇਹੀ ਹੈ ਕਿ ਮੇਰੇ ਕੋਲ ਆਂਦੇ ਜਾਂਦੇ ਰਹਿਣ ਤੇ ਬੇਸ਼ੱਕ ਇੱਥੇ ਹੀ ਰਹਿ ਲੈਣ, ਪਰ ਮੈਂ ਕੰਮ ਕਰਾਉਣ ਦੇ ਇਰਾਦੇ 'ਚ ਨਹੀਂ, ਕੰਮ ਤੇ ਮੈਂ ਪਹਿਲਾਂ ਵੀ ਕਰਦੀ ਸਾਂ।
ਫਿਰ ਨਾ ਭਾਬੀ, ਧੀਆਂ ਬੁਰੀਆਂ ਬਣਦੀਆਂ ਵਾ, ਪਰ ਧੀਆਂ ਨੂੰ ਮਾਂ ਦਾ ਦੁੱਖ ਹੁੰਦਾ ਵਾ ਤੇ ਉਹ ਤਾਂ ਸਮਝਾਉਂਦੀਆਂ ਵਾ। ਮੈਂ ਚਾਹੁੰਦੀ ਆ ਕਿ ਤੁਸੀਂ ਵੀ ਉਹਨਾਂ ਨਾਲ ਉਦਾਂ ਹੀ ਵਰਤੋ ਜਿੱਦਾਂ ਕਿ ਇੱਕ ਧੀ ਆਪਣੀ ਮਾਂ ਨਾਲ ਵਰਤਦੀ ਆ। ਤੁਹਾਨੂੰ ਵੀ ਉਹਨਾਂ ਦਾ ਓਨਾ ਹੀ ਦੁੱਖ ਹੋਵੇ ਜਿੰਨਾ ਇੱਕ ਧੀ ਨੂੰ ਮਾਂ ਦਾ ਹੁੰਦਾ।
ਸਹੀ ਕਿਹਾ ਦੀਦੀ ਤੁਸੀਂ। ਉਧਰ ਮੇਰੇ ਪੇਕੇ ਮੇਰੀ ਮਾਂ ਕੰਮ ਕਰੇ ਤੇ ਮੈਨੂੰ ਧਕਾਲਾਂ ਹੁੰਦੀਆਂ ਨੇ ਕਿ ਭਾਬੀ ਕਿਉਂ ਨਹੀਂ ਸਾਂਭਦੀ ਸੀ, ਸਾਰੀ ਉਮਰ ਤੋਂ ਉਹਨੇ ਕੰਮ ਕੀਤਾ ਹੈ, ਭਰਾ ਕਿਉਂ ਨਹੀਂ ਭਰਜਾਈ ਨੂੰ ਸਮਝਾਉਂਦਾ। ਤੇ ਇੱਧਰ ਮੈਂ ਵੀ ਤਾਂ ਉਹੀ ਕਰਤੂਤ ਘੋਲਣ ਦੀ ਸਾਂ ਕਿ ਆਪਣੀ ਮਾਵਾਂ ਵਰਗੀ ਸੱਸ ਕੋਲੋਂ ਕੰਮ ਲੈਣ ਨਹੀਂ ਸਾਂ। ਜਰਾ ਇੰਨਾ ਨਹੀਂ ਸੋਚਿਆ ਕਿ ਕੱਲ ਨੂੰ ਮੈਂ ਵੀ ਇਹਦੀ ਉਮਰ 'ਚ ਜਾਣਾ, ਮੈਂ ਹੁਣ ਕੰਮ ਕਰਕੇ ਥੱਕ ਜਾਣੀ ਤਾਂ ਗਾਂਹ ਨੂੰ ਮੇਰਾ ਕੀ ਬਣੇਗਾ। ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਂ ਅੱਗੋਂ ਤੋਂ ਇਹੋ ਜਿਹੀ ਗਲਤੀ ਨਹੀਂ ਕਰਾਂਗੀ।
ਕੋਈ ਗੱਲ ਨਹੀਂ ਭਾਬੀ, ਇਹ ਤੁਹਾਡੀ ਮਾਂ ਵਾ, ਇਹਨੂੰ ਤੁਸੀਂ ਸਾਂਭਣਾ ਵਾ। ਮੇਰਾ ਤੇ ਬਸ ਸਮਝਾਉਣ ਦਾ ਤਰੀਕਾ ਹੀ ਸੀ ਥੋੜਾ ਜਿਹਾ। ਮੈਂ ਚਾਹੁੰਦੀ ਆ ਕਿ ਮੰਮੀ ਵੀ ਖੁਸ਼ ਰਹਿਣ ਤੇ ਤੁਸੀਂ ਵੀ ਦੋਵੇਂ ਜਾਣੀਆਂ ਖੁਸ਼ ਰਹੋ। ਬਾਕੀ ਕੁਝ ਨਹੀਂ ਵੰਡਿਆ, ਓਨੀ ਤੇਰੀ ਸੱਸ ਆ ਉਹ ਤੇ ਓਨੀ ਉਹਦੀ।
ਠੀਕ ਹੈ ਮੰਮੀ, ਦੀਦੀ, ਤੁਸੀਂ ਹੁਣ ਬੈਠੋ, ਚਾਹ ਪਾਣੀ ਮੈਂ ਬਣਾਉਣੀ ਹੈ। ਆਲੂ ਵਾਲੇ ਪਰੌਂਠੇ ਉਧਰੋਂ ਖਾਦੇ ਆ ਨਾ, ਤੇ ਮੰਮੀ ਨੇ ਬਣਾਈ ਕੜੀ, ਮੈਂ ਚਾਵਲ ਬਣਾਉਣੀ, ਨਾਲ ਫੁਲਕਾ ਲਾਵਾਂਗੀ।
ਚੱਲ ਠੀਕ ਹੈ ਭਾਬੀ, ਬਣਾ ਲਾ।
ਰੋਟੀ ਖਾ ਕੇ ਜਾਣਾ। ਠੀਕ ਹੈ।
ਚੱਲ ਪੁੱਤ, ਤੂੰ ਨਾ ਟੈਨਸ਼ਨ ਲਿਆ ਕਰ।
ਬੈਠੋ।
ਮੰਮੀ, ਟੈਨਸ਼ਨ ਤੇ ਹੁੰਦੀ ਆ ਨਾ ਧੀਆਂ ਨੂੰ। ਜੇ ਧੀਆਂ ਟੈਨਸ਼ਨ ਨਹੀਂ ਕਰਨਗੀਆਂ ਤੇ ਨੌਵਾਂ ਟੈਨਸ਼ਨ ਕਿੱਥੋਂ ਕਰਨਗੀਆਂ, ਦੱਸੋ?
ਨਹੀਂ ਪੁੱਤ, ਮੈਂ ਠੀਕ ਹਾਂ, ਕੋਈ ਨੀ, ਮੈਂ ਆਪਣੀ ਮਰਜ਼ੀ ਨਾਲ ਕਰਦੀ ਹਾਂ।
ਮੈਨੂੰ ਕੁਛ ਨਹੀਂ ਚਾਹੀਦਾ, ਤੁਸੀਂ ਆਪਣੇ ਘਰ ਰਾਜੀ ਖੁਸ਼ੀ ਰਹੋ ਸਾਰੇ ਜਣੇ, ਮੈਨੂੰ ਇੰਨਾ ਬਹੁਤ ਹੈ।
ਚਲੋ ਬੈਠੋ ਦੀਦੀ, ਮੈਂ ਕੁਝ ਬਣਾ ਕੇ ਲਿਆਨੀ ਹੈ। ਮੰਮੀ ਬਹਿ ਜਾਓ।
ਚੱਲ ਬਹਿ ਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਆਪਾਂ ਇੱਕ ਛੋਟੀ ਜਿਹੀ ਸਟੋਰੀ ਤਿਆਰ ਕੀਤੀ ਆ, ਜਿਹਦੇ ਵਿੱਚ ਅੱਜ ਮੈਂ ਸੀਨ ਕੀਤਾ ਵਾ ਤੇ ਨਨਾਣ ਬਣ ਕੇ ਆਈ ਆ। ਮੈਂ ਵੀ ਇਦਾਂ ਬਸ ਬੋਰ ਹੋਣ ਡਈ ਸੀ ਘਰੇ ਲੰਮੇ ਪਈ, ਤੇ ਮੈਂ ਦੀਦੀ ਨੂੰ ਕਿਹਾ ਮੈਂ ਸੀਨ ਕਰ ਦਿੰਨੀ ਆ, ਤੇ ਪਿਆਰ ਦਿਓ।
ਇਸ ਸਟੋਰੀ 'ਚ ਮੈਸੇਜ ਹੈਗਾ ਜੇ, ਉਹਨਾਂ ਨੂੰਹਾਂ ਵਾਸਤੇ ਹੈਗਾ ਵੈ ਜਿਨ੍ਹਾਂ ਨੇ ਆਪਣੀਆਂ ਸੱਸਾਂ ਨੂੰ ਮਾਵਾਂ ਮੰਨਿਆ ਹੀ ਨਹੀਂ ਕਦੀ।
ਕਦੀ ਨਹੀਂ ਮੰਨਿਆ। ਉਹ ਸਿਰਫ ਸੱਸ ਨੂੰ ਨਾ ਇੱਕ ਘਰ ਵਿੱਚ ਇਹੋ ਜਿਹੀ ਮਸ਼ੀਨ ਸਮਝਦੀਆਂ ਨੇ ਕਿ ਬੱਚੇ ਪਾਲੇ ਨੇ, ਵਿਆਹੇ ਨੇ, ਹੁਣ ਸਾਂਭੇ। ਧੀਆਂ ਨੂੰ ਬੜਾ ਸਾਂਭਦੀ ਸੀ, ਪੁੱਤਰਾਂ ਨੂੰ ਬੜਾ ਸਾਂਭਦੀ ਸੀ, ਸਾਨੂੰ ਸਾਂਭਣ ਲੱਗੇ ਇਹਦੇ ਗੋਡੇ ਪੀੜ ਹੁੰਦੇ ਨੇ। ਉਹਨਾਂ ਦੇ ਸਾਹਮਣੇ ਆਪਣੀ ਨੌਟੰਕੀ, ਉਹਨਾਂ ਦੇ ਸਾਹਮਣੇ ਪਤਾ ਕੀ ਪੇਸ਼ਗੀ ਵਿਖਾਣੀ ਕਿ ਮੰਮੀ, ਅਸੀਂ ਤੁਹਾਡੇ ਸਿਰ ਤੇ ਹੀ ਰਹਿਣਾ, ਤੁਹਾਡੇ ਸਿਰ ਤੇ ਖਾਣਾ ਪੀਣਾ, ਤੁਹਾਡੇ ਸਿਰ ਤੇ ਘੁੰਮਣਾ, ਨਾ ਉਹਦੇ ਸਿਰ ਤੇ ਹੀ ਸਾਰਾ ਕੁਝ ਕਰਨਾ। ਤੁਸੀਂ ਲੋਕ ਕੁਝ ਨਹੀਂ ਕਰੋਗੀਆਂ। ਉਹ ਕਿਹਦੇ ਤੇ ਆਸ ਰੱਖੇ ਵਿਚਾਰੀ? ਕਿਉਂ ਦੀਦੀ? ਉਹ ਕਿਹਦੇ ਤੇ ਆਸ ਰੱਖੇ ਕਿ ਮੈਂ ਉੱਠੀ ਆ, ਮੈਨੂੰ ਕੋਈ ਗਰਮ ਗਰਮ ਚਾਹ ਕੱਪ ਦੇ ਦੇ ਇੱਕ। ਸਾਰੀ ਉਮਰ ਉਹਨੇ ਸਵੇਰੇ ਤੜਕੇ ਉੱਠ ਕੇ ਬਿਤਾ ਲਈ, ਬੱਚਿਆਂ ਦਾ ਕਰ ਲਿਆ, ਸਾਰਿਆਂ ਦਾ ਕਰ ਲਿਆ, ਪੋਤਰਾ ਪੋਤਰੀਆਂ ਦਾ ਵੀ ਕਰਦੀ ਪਈ ਹੈ, ਪਰ ਉਹਨੂੰ ਨੂੰਹ ਕੋਲੋਂ ਸੁੱਖ ਮਿਲਣਾ ਅੱਜ ਦੇ ਟਾਈਮ ਬਹੁਤ ਹੀ ਔਖਾ ਹੈ। ਕਿਤੇ ਕੋਈ ਹੋਏਗੀ ਚੱਜ ਦੀ ਜਿਹੜੀ ਦਿਲੋਂ ਕਰੇਗੀ, ਨਹੀਂ ਤੇ ਸਭ ਨੇ ਨਾ ਕਮਰੇ ਦੇ ਅੰਦਰ ਬੂਹੇ ਬੰਦ ਦੇ ਪਿੱਛੇ ਇੱਕੋ ਹੀ ਲੱਗਿਆ ਹੁੰਦਾ ਰਫੜਾ। ਹੁਣ ਬੁੱਢੀ ਦੀ ਚਾਹ ਬਣਾਣੀ, ਆਪ ਤਾਂ ਅਸੀਂ ਜਦੋਂ ਮਰਜ਼ੀ ਪੀ ਲਈਏ, ਹੁਣ ਬੁੱਢੀ ਨੂੰ ਟਾਈਮ ਨਾਲ ਇਹ ਦੇਣਾ ਈ, ਇਹਦੀ ਦਵਾਈ ਦਾ ਵੇਖਣਾ ਪੈਂਦਾ ਈ। ਸਮਝ ਨਹੀਂ ਆਉਂਦਾ ਕਿ ਤੁਸੀਂ ਅੱਜ ਜਵਾਨ ਹੋ ਤਾਂ ਕੱਲ੍ਹ ਨੂੰ ਤੁਸੀਂ ਬੁੱਢੇ ਨਹੀਂ ਹੋਣਾ? ਤੁਸੀਂ ਨਹੀਂ ਉਸ ਉਮਰ 'ਚ ਆਣਾ? ਬਚਪਨ ਤੋਂ ਜਵਾਨੀ 'ਚ ਆ ਗਏ ਹੋ ਤੇ ਜਵਾਨੀ ਤੋਂ ਅੱਧ 'ਚ ਵੀ ਆ ਗਏ ਹੋ, ਕਿ ਤੁਹਾਨੂੰ ਬੁਢਾਪਾ ਭੁੱਲਿਆ ਤੁਹਾਡਾ? ਕਿ ਤੁਸੀਂ ਵੀ ਕਦੀ ਸੱਸ ਬਣਨਾ ਹੈ, ਦਾਦੀ ਬਣਨਾ ਹੈ, ਨਾਨੀ ਬਣਨਾ ਹੈ। ਆਪਣੀ ਮਾਂ ਵੱਲ ਬੜਾ ਧਿਆਨ ਆਉਂਦਾ ਹੈ, ਮੰਮੀ ਕੀ ਕਰਦੀ ਹੈ, ਮੰਮੀ ਉੱਧਰ ਹੋਇਆ ਕਰ, ਇਹ ਦਿਨ ਹੁਣ ਤੇਰੇ ਆਣ ਜਾਣ ਦੇ ਨੇ, ਸਾਰੀ ਉਮਰ ਘਰ ਦਾ ਕੰਮ ਕੀਤਾ ਈ। ਤੇ ਫਿਰ ਆਪਣੀ ਸੱਸ ਵੱਲ ਕਿਉਂ ਨਹੀਂ ਧਿਆਨ ਦਿੰਦੇ? ਉਹਨੂੰ ਵੀ ਤੁਹਾਡਾ ਪਿਆਰ ਚਾਹੀਦਾ ਹੈ। ਮੂੰਹ ਦੇ ਮਿੱਠੇ ਬਣ ਕੇ ਹੀ ਨਾ ਲੈ ਲਓ ਕੰਮ ਜਿੰਨਾ ਲੈਣਾ ਹੈ। ਇੱਕ ਕੰਮ ਕਹੋਗੇ ਨਾ, ਉਹ 10 ਕਰਕੇ ਦੇਗੀ, ਪਰ ਇੱਜ਼ਤ ਨਾਲ, ਪਿਆਰ ਨਾਲ, ਬਹਾਨੇਬਾਜ਼ੀਆਂ ਨਾਲ ਨਹੀਂ, ਜੋ ਇਸ ਸਟੋਰੀ ਦੇ ਵਿੱਚ ਮੈਂ ਨਾਟਕ ਕੀਤਾ ਹੈ, ਕਈ ਕਰਦੀਆਂ ਜੇ। ਸੋ ਸੱਸ ਨੂੰ ਆਪਣੀ ਮਾਂ ਹੀ ਮੰਨੋ, ਉਹ ਮਾਂ ਹੀ ਹੈ। ਘਰ ਵਾਲਾ ਤੁਹਾਡਾ ਕਹਿ ਦੇ ਨਾ ਕਿ ਮੇਰੀ ਸੱਸ ਦਾ ਫੋਨ ਆਇਆ ਤਾਂ ਤੁਹਾਨੂੰ ਅੱਗ ਲੱਗਦੀ ਹੈ। ਤੁਸੀਂ ਵੀ ਮਾਂ ਮੰਨੋ, ਉਹ ਵੀ ਮਾਂ ਮੰਨੇ। ਸੋ ਇਸ ਸਟੋਰੀ 'ਚ ਬੜਾ ਪਿਆਰਾ ਇੱਕ ਮੈਸੇਜ ਹੈਗਾ ਜੇ ਕਿ ਤੁਸੀਂ ਵੀ ਇਸ ਉਮਰ 'ਚ ਆਣਾ ਵੈ, ਔਰ ਦੂਸਰਾ ਸੱਸ ਨੂੰ ਮਾਂ ਮੰਨੋ।
ਨੂੰਹਾਂ ਨੂੰ ਧੀਆਂ ਬਣ ਕੇ ਰਹਿਣਾ ਚਾਹੀਦਾ।
ਬਿਲਕੁਲ ਜੀ।
ਸੱਸਾਂ ਨੂੰ ਮਾਵਾਂ ਬਣ ਕੇ ਰਹਿਣਾ ਚਾਹੀਦਾ।
ਬਿਲਕੁਲ। ਪਰ ਅੱਜ ਕੱਲ੍ਹ ਸੱਸਾਂ ਮਾਵਾਂ ਬਣਨ ਲੱਗ ਪਈਆਂ ਨੇ। ਇਹ ਨੂੰਹਾਂ ਨਾ ਜਿਹੜੀਆਂ, ਇਹ ਵਿਗੜੀਆਂ ਪਈਆਂ, ਇਹਨਾਂ ਨੂੰ ਧੀਆਂ ਬਣਨ ਦਾ ਕੋਈ ਸ਼ੌਂਕ ਨਹੀਂ ਹੈਗਾ। ਇਹ ਆਪਣੇ ਮੂੰਹੋਂ ਕਹਿੰਦੀਆਂ ਨੇ, ਜਿਹੜੀ ਸਾਡੀ ਮਾਂ, ਉਹੀ ਸਾਡੀ ਮਾਂ। ਉਹ ਕਮਲੀਓ, ਉਹ ਤਾਂ 10, 15 ਸਾਲ ਜਾਂ 20 ਸਾਲ ਜਾਂ 25 ਸਾਲ ਤੁਹਾਨੂੰ ਕੋਲ ਰੱਖਦੀ ਹੈ, ਤੇ 25 ਸਾਲ ਹੋਣ ਤੇ ਉਹਨੂੰ ਤਰਥੱਲੀ ਮੱਚੀ, ਇਹਨੂੰ ਭੇਜ ਦਵਾਂ ਇਹਦੇ ਘਰ ਮੈਂ। ਦੁਨੀਆਦਾਰੀ, ਕੋਈ ਦੁਨੀਆਦਾਰੀ ਨਹੀਂ, ਇਹਦਾ ਆਪਣਾ ਹੀ ਹੈ। ਤੇ ਸਾਰੀ ਉਮਰ ਅੱਗੋਂ ਤੁਹਾਡੀ ਸੱਸ ਨੇ ਤੁਹਾਨੂੰ ਸਾਂਭਣਾ ਹੈ। ਦੁੱਖ, ਸੁੱਖ, ਤਕਲੀਫ, ਖਾਣਾ, ਖੁਸ਼ੀ, ਲਾਣਾ, ਪਾਣਾ, ਸਭ ਤੁਹਾਡਾ ਉਹੀਓ ਵੇਖਦੀ ਹੈ। ਉਹਦੇ ਵਰਗੀਆਂ ਰੀਝਾਂ ਕੋਈ ਨਹੀਂ ਪੂਰੀਆਂ ਕਰਦਾ। ਇਸ ਲਈ ਆਪਣੀ ਸੱਸ ਦਾ ਸਤਿਕਾਰ ਕਰੋ, ਉਹਦੀ ਕਦਰ ਕਰੋ। ਸੋ ਇਹੀ ਮੈਸੇਜ ਹੈਗਾ ਸੀ। ਵੀਡੀਓ ਅੱਛੀ ਲੱਗੇਗੀ ਤੇ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਬਾਕਸ 'ਚ ਦੱਸਿਆ ਕਰੋ ਸਾਨੂੰ ਕਿੱਦਾਂ ਦੀ ਲੱਗੀ ਹੈ, ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਸਾਡੀ ਵੀਡੀਓ ਗਾਂਹ ਤੱਕ ਜਾਵੇ, ਲੋਕਾਂ ਨੂੰ ਮੈਸੇਜ ਮਿਲੇ। ਇਹ ਮੈਸੇਜ ਤੁਸੀਂ ਹੀ ਅੱਗੇ ਪਹੁੰਚਾ ਸਕਦੇ ਹੋ।
ਸੋ ਅੱਜ ਸ਼ੰਮੀ ਮੈਡਮ ਨੇ ਵਿੱਚ ਕੰਮ ਕੀਤਾ, ਤੁਹਾਨੂੰ ਕਿੱਦਾਂ ਦਾ ਲੱਗਿਆ ਪਲੀਜ਼ ਦੱਸਣਾ। ਮੈਨੂੰ ਪਤਾ ਹੈ ਤੁਸੀਂ ਵੀਡੀਓ ਦੀ ਗੱਲ ਘੱਟ ਕਰੋਗੇ ਤੇ ਸ਼ੰਮੀ ਮੈਡਮ ਦੀ ਜ਼ਿਆਦਾ ਕਰੋਗੇ, ਇਸ ਲਈ ਮੈਂ ਮੈਡਮ ਨਾਲ ਜਿੱਦ ਵੀ ਕੀਤੀ ਕਿ ਮੈਡਮ ਵੀਡੀਓ 'ਚ ਆਓ।
ਇੱਕ ਸਪੈਸ਼ਲੀ ਅੱਜ ਆਪਾਂ ਵਲੋਗ ਵੀ ਬਣਾਉਣਾ ਵਾ ਤੇ ਜਿਹੜਾ ਕਿ ਸ਼ੰਮੀ ਢਿੱਲੋਂ ਚੈਨਲ 'ਚ ਪਏਗਾ, ਪਲੀਜ਼ ਉਹਨੂੰ ਜ਼ਰੂਰ ਵੇਖਿਓ। ਤੇ ਉਹ ਵਲੋਗ ਆਪਾਂ ਹੁਣੇ ਹੀ ਬਣਾਉਣ ਲੱਗੇ ਇਦਾਂ ਹੀ, ਫਿਰ ਦੀਦੀ ਹੁਣੀ ਫਿਰ ਘਰ ਜਾਣਗੇ। ਤੇ ਮੇਰੀ ਰਿਕੁਐਸਟ ਹੈ, ਜੋ ਵੀ ਮੈਂ ਕਹੂੰਗੀ ਉਹਦੇ 'ਚ ਸੁਣਿਓ ਜ਼ਰੂਰ ਸਾਰੇ ਜਣੇ।
ਠੀਕ ਹੈ ਜੀ।
ਠੀਕ ਹੈ ਜੀ, ਸਤਿ
ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ ਸਤਿ
ਸ਼੍ਰੀ ਅਕਾਲ
ਜੀ।
ਸ਼੍ਰੀ ਅਕਾਲ।
ਜੀ।